ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਦੋ ਨਵੇਂ ਰਿਸ਼ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ, ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਹਰ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣਾ ਹੁੰਦਾ ਹੈ ਜੀ। ਪਰਿਵਾਰ ਦੇ ਨੰਬਰ ਐਡ ਦੇ ਵਿੱਚ ਦਿੱਤੇ ਗਏ ਹੁੰਦੇ ਨੇ। ਤੁਹਾਨੂੰ ਰਿਸ਼ਤਾ ਸੈੱਟ ਆਉਂਦਾ ਤੇ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਨਾਮ ਏ ਬੀ ਸੀ, ਪਤਾ ਲੁਧਿਆਣਾ, ਕਾਸਟ ਸੈਣੀ ਹੈ ਜੀ ਇਹਨਾਂ ਦੀ, ਗੋਤ ਬੜਵਾਲ ਹੈ ਜੀ, ਭਰਾ ਇੱਕ ਏ, ਅਨਮੈਰਿਡ ਹੈ। ਕੱਦ ਇਹਨਾਂ ਦਾ ਹੈਗਾ ਹੈ ਜੀ ਪੰਜ ਫੁੱਟ ਗਿਆਰਾਂ ਇੰਚ, ਉਮਰ ਹੈਗੀ ਆ ਜੀ ਡੇਟ ਆਫ ਬਰਥ ਛੇ ਅੱਠ ਅਠਾਨਵੇਂ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕੀਤੀ ਹੈ ਜੀ ਤੇ ਨਾਲ ਕੰਪਿਊਟਰ ਦਾ ਡਿਪਲੋਮਾ ਕੀਤਾ ਹੈ ਤੇ ਇਹਨਾਂ ਦਾ ਕੰਮ ਹੈਗਾ ਹੈ ਜੀ ਦੋ ਆਪਣੀਆਂ ਫੈਕਟਰੀਆਂ ਨੇ ਲੁਧਿਆਣੇ ਦੇ ਵਿੱਚ, ਚਾਰ ਤੋਂ ਪੰਜ ਲੱਖ ਇਨਕਮ ਹੈ ਪਰ ਮੰਥ ਦੀ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਤੇ ਸੁਨੱਖੀ ਹੋਵੇ ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਬਿਆਸੀ ਛੇ ਸੌ ਚੁਤਾਲੀ ਪਚਾਸੀ ਤਿੰਨ ਸੌ ਪੰਜ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਰੋਪੜ ਏ ਜੀ, ਗੋਤ ਇਹਨਾਂ ਦੀ ਬਿਰਦੀ ਏ, ਕਾਸਟ ਰਾਮਗੜ੍ਹੀਆ ਤਰਖਾਨ ਨੇ ਜੀ। ਪੜ੍ਹਾਈ ਇਹਨਾਂ ਨੇ ਪਲੱਸ ਟੂ ਕੀਤੀ ਏ ਤੇ ਉਮਰ ਡੇਟ ਆਫ ਬਰਥ ਇਹਨਾਂ ਦੀ ਹੈਗੀ ਏ ਜੀ ਸੋਲਾਂ ਸੱਤ ਛਿਆਸੀ। ਕੰਮ ਇਹਨਾਂ ਦਾ ਹੈਗਾ ਏ ਜੀ ਡਰਾਈਵਿੰਗ ਇਨ ਲੁਧਿਆਣਾ, ਯੂਰਪ ਦੇ ਵਿੱਚ ਇਹ ਡਰਾਈਵਿੰਗ ਕਰਦੇ ਆ ਜੀ। ਹੇਠਾਂ ਇਹਨਾਂ ਦਾ ਵੀ ਮੋਬਾਈਲ ਨੰਬਰ ਦਿੱਤਾ ਗਿਆ ਏ, ਤੁਸੀਂ ਨੋਟ ਕਰ ਸਕਦੇ ਹੋ ਜੀ ਚੁਰਾਨਵੇਂ ਛੇ ਇਕੱਤੀ ਸਤਾਈ ਚਾਰ ਸੌ ਤੀਹ। ਇਸ ਨੰਬਰ ਤੇ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਦੋ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਤਾਂ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਸਿੱਧੀ ਗੱਲਬਾਤ ਬਾਤ ਕਰ ਸਕਦੇ ਹੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ WhatsApp message ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।